ਹਾਂ, ਜਸਮੀਤ ਬੋਲਦੀ ਆ?
ਹਾਂ ਬਾਪੂ ਜੀ, ਜਸਮੀਤ ਹੀ ਬੋਲਦੀ ਸੀ। ਹੋਰ ਤਾਇਆ ਜੀ, ਕਿਵੇਂ ਹੋ ਤੁਸੀਂ?
ਬਸ ਠੀਕ ਹੈ, ਠੀਕ ਹੈ, ਵਧੀਆ। ਕੀ ਬਣੀ ਜਾਂਦਾ?
ਠੀਕ ਹੈ ਤਾਇਆ ਜੀ, ਕੁਛ ਨਹੀਂ। ਘਰੇ ਆ ਜਾਂਦੇ, ਆਪਣੀ ਚਾਹ ਪਾਣੀ ਬਣਾ ਲੈਂਦੇ।
ਚਾਹ ਪਾਣੀ ਕੀ ਬਣਾ ਲੈਂਦੇ ਤੇ ਕੀ ਨਾ ਬਣਾ ਲੈਂਦੇ। ਮੈਂ ਤੇਰੇ ਨਾਲ ਗੱਲ ਕਰਨ ਵਾਸਤੇ ਤੈਨੂੰ ਫੋਨ ਲਾਇਆ ਸੀ। ਕੋਲੇ ਤਾਂ ਕੋਈ ਨਹੀਂ, ਤੇਰੀ ਸੱਸ ਤਾਂ ਹੈ ਨਹੀਂ?
ਨਹੀਂ ਨਹੀਂ, ਕਿਰਨਾ ਕਿੱਧਰ ਗਈ ਹੋਈ ਹੈ ਜੀ? ਤੁਹਾਡੀ ਨੂੰਹ ਕਿਰਨਾ ਕਿੱਥੇ ਹੈ ਜੀ?
ਉਹ ਨਾ ਇੱਥੇ ਮਾਘੀ ਨਹਾਉਣ ਗਏ ਵੇ ਸਵੇਰੇ, ਮਾਘੀ ਨਹੀਂ ਨਾ ਸਵੇਰੇ ਤੇ ਇੱਕ
ਸੱਸ ਨਾਲ ਗੱਲ ਕਰਨੀ, ਮੰਮੀ ਨਾਲ ਗੱਲ ਕਰਨੀ ਸੀ ਤੁਸੀਂ?
ਤੇਰੀ ਮੰਮੀ ਨਾਲ ਕੌਣ ਗੱਲ ਕਰਦਾ ਉਹਨਾਂ ਨਾਲ, ਬੋਡੀ ਖੁੰਡ ਨਾਲ?
ਤੇ
ਹੂੰ।
ਕੀ ਪਤਾ ਕੋਈ ਕੰਮ ਹੋਵੇ ਤੁਹਾਨੂੰ, ਰੋਟੀ ਪਾਣੀ ਦਾ ਕਹਿ ਕੇ ਤਾਂ ਗਈ ਸੀ ਕਿਰਨਾ ਸਾਨੂੰ।
ਰੋਟੀ ਦਾ ਤਾਂ ਕਹਿ ਗਈ ਸੀ, ਉਹ ਗੱਚਕਾਂ ਤੇ ਰਿਓੜੀਆਂ ਤੂੰ ਫੜਾ ਕੇ ਭੇਜੀਆਂ ਸੀ?
ਹਾਂਜੀ, ਉਹ ਪਿੰਨੀਆਂ ਵੀ ਸੀ, ਪਿੰਨੀਆਂ ਨੀ ਤੁਹਾਨੂੰ ਮਿਲੀਆਂ?
ਲੈ ਤੂੰ ਆਹ ਮਾੜਾ ਮਾੜਾ ਦੇਖ ਤਾਂ ਲੈ ਵੀ ਮੂੰਹ 'ਚ ਮੇਰੇ ਦੰਦ ਨਹੀਂ।
ਦੰਦ ਦੁੰਦ ਤਾਂ ਹੈਗੇ ਆ ਤਾਇਆ ਜੀ, ਹੈਗਾ ਤਾਂ ਮਜ਼ਾਕ ਕਰਦੇ ਤੁਸੀਂ।
ਹਾਂ, ਉਹ ਇੱਕ ਬਾਗੜੀ ਨੀ ਕਹਿੰਦੇ ਹੁੰਦੇ ਕਿ ਮੂੰਹ 'ਚ ਦੰਦ ਨਹੀਂ, ਥੱਲੇ ਸੰਦ ਨਹੀਂ, ਇੱਕ ਧੋਤੀ ਫੇਰ ਵੀ ਇੱਕ ਛਲਾਂਗਾ ਮਾਰਦੀ ਆ।
ਹੁਣ ਦੰਦ ਤਾਂ ਮੈਨੂੰ ਪਤਾ ਤੁਹਾਡੇ ਹੈਗੇ ਆ, ਬਾਕੀ ਦਾ ਨੀ ਮੈਨੂੰ ਪਤਾ ਗਾ।
ਹੁਣ ਮੇਰੀ ਗੱਲ ਸੁਣ, ਤੂੰ ਮੈਨੂੰ ਗੱਚਕਾਂ ਦੇ ਗਈ, ਰਿਓੜੀਆਂ ਦੇ ਗਈ, ਮੂੰਹ 'ਚ ਮੇਰੇ ਦੰਦ ਨਹੀਂ, ਮੈਨੂੰ ਤਾਂ ਬਾਈ ਪੋਲਾ ਪੋਲਾ ਸਮਾਨ ਚਾਹੀਦਾ, ਕਿਤੇ ਮੂੰਹ 'ਚ ਪਾਉਣ ਸਾਰੇ ਨਾ ਪੋਲਾ ਪੋਲਾ ਐ ਪੋਲਾ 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 ਲੱਗੇ।
ਉਹ ਤਾਂ ਫਿਰ ਮੈਂ ਹੁਣ ਤੁਹਾਨੂੰ ਪਿੰਨੀਆਂ ਭੇਜੀਆਂ ਸੀ ਨਾ, ਉਹ ਮਰ ਜਾਣੀਆਂ ਇਹ ਜਿਹੜੀਆਂ ਪਿੰਨੀਆਂ ਖੋਏ ਦੀਆਂ ਤਾਂ ਹੁੰਦੀਆਂ ਹੀ ਆ ਪੋਲੀਆਂ, ਪਰ ਇਹ ਜਿਹੜੀਆਂ ਚੌਲਾਂ ਦੀਆਂ ਪਿੰਨੀਆਂ ਹੁੰਦੀਆਂ, ਇਹ ਹੁੰਦੀਆਂ ਕਰੜੀਆਂ ਤੇ
ਹਾਂ ਤੇ ਫਿਰ ਤੈਨੂੰ ਮਾੜਾ ਧਿਆਨ ਰੱਖਣਾ ਚਾਹੀਦਾ ਸੀ ਨਾ। ਉਹ ਤੂੰ ਕੀ
ਕੋਈ ਨੀ ਨਾ ਤਾਂ ਪੈ ਜੀ ਧਿਆਨ ਰੱਖਾਂਗੇ, ਕੋਈ ਨੀ, ਵਧੀਆ ਚੀਜ਼ ਬਣਾ ਕੇ ਭੇਜ ਦਿੰਦੇ ਤੁਹਾਡੇ ਵਾਸਤੇ।
ਤੂੰ ਜਵਾਕਾਂ ਦਾ
ਖੀਰ ਬਣਾ ਦਾਂਗੇ ਤੜਕੇ, ਖੀਰ ਖਾ ਲਿਓ ਤੁਸੀਂ। ਤੇ ਹੁਣ ਤੁਹਾਡੇ ਵਾਸਤੇ ਮੈਂ ਐਂ ਕਰਦੀ ਹਾਂ, ਸ਼ੱਕਰਕੰਦੀਆਂ ਉਹ ਕਰ ਰੱਖੀਆਂ ਤੇ ਉਹਦੀ ਚਾਟ ਬਣਾ ਕੇ ਭੇਜ ਦਿੰਦੀ ਹਾਂ।
ਸ਼ੱਕਰਕੰਦੀ ਤਾਂ ਮੇਰੇ ਕੋਲ ਹੀ ਹੈਗੀ, ਸ਼ੱਕਰਕੰਦੀ ਤਾਂ ਮੇਰੇ ਕੋਲ ਹੈਗੀ, ਸ਼ੱਕਰਕੰਦੀ ਤਾਂ ਉਹੋ ਜਿਹੀ ਆਏ ਆ, ਉਵੇਂ ਸਭ ਕੁਝ ਉਵੇਂ ਹੀ ਹੈ।
ਕੀ ਕਹਿ ਰਹੇ ਹੋ ਤਾਇਆ ਜੀ ਤੁਸੀਂ?
ਸ਼ੱਕਰਕੰਦੀਆਂ ਮੇਰੇ ਕੋਲ ਹੈਗੀਆਂ ਤੇ ਮੈਨੂੰ ਤਾਂ ਨਾ ਉਹ ਦੂਜੀਆਂ ਸਰਸਾ ਵਾਲਾ ਦੁੱਧ ਨਹੀਂ ਹੁੰਦਾ, ਸਰਸਾ ਵਾਲਾ ਜਾਂ ਵੇਰਕਾ ਵਾਲਾ ਦੁੱਧ, ਜਿਹੜੀ ਥੈਲੀਆਂ ਆਉਂਦੀਆਂ ਹੈਗੀਆਂ ਦੋ,
ਹਾਂ ਹਾਂ। ਲੈ ਆਪਾਂ ਥੈਲੀਆਂ ਕਿਤੋਂ ਚ ਲੈਣੀਆਂ, ਆਪਣੇ ਪਸ਼ੂ ਇੰਨੇ ਰਹੇ, ਤੁਹਾਨੂੰ ਲੈ ਗਾਉਣੇ ਦੀਆਂ ਮੈਂ ਦੁੱਧ ਭੇਜ ਦਿੰਦੇ ਹੈਗੇ, ਮੈਂ ਆਪ ਬਣਾਉਣ ਆ ਜਾਂਦੀ ਹਾਂ।
ਮੈਨੂੰ ਉਹ ਚਿੱਟੀਆਂ ਦੁੱਧ ਵਾਲੀਆਂ ਦੋ ਥੈਲੀਆਂ ਦੇ ਜਾਂਦੀ ਜਿਹਦੇ ਚ ਚੰਗਾ ਫੈਟ ਹੋਵੇ।
ਹੁਣ ਥੈਲੀਆਂ 'ਚ ਤਾਂ ਕਿੱਥੋਂ ਪੈਕ ਕਰਾਂ ਤਾਇਆ ਜੀ ਮੈਂ?
ਥੈਲੀਆਂ ਲੱਗੀਆਂ ਤਾਂ ਹੈਗੀਆਂ ਭਾਈ ਤੁਹਾਡੇ। ਹੁਣ ਮੇਰੀ ਤੂੰ ਗੱਲ ਨੂੰ ਤੂੰ ਸਮਝਦੀ ਨਹੀਂ ਕਿ ਜਾਣ ਬੁੱਝ ਕੇ ਮੈਨੂੰ ਤੂੰ ਐਵੇਂ ਬਣਾਉਣੀ ਹੈ, ਮੈਨੂੰ ਅਣਜਾਣ ਬਣਦੀ ਹੈ ਕਿ
ਅੱਛਾ ਅੱਛਾ ਤਾਇਆ ਜੀ, ਤੁਸੀਂ ਆਹ ਗੱਲ ਕਰ ਰਹੇ ਹੋਗੇ।
ਨਾ? ਆਹੀ ਗੱਲ ਕਰਦਾ ਮੈਂ, ਉਹੀ ਸਿੱਧੀ ਗੱਲ ਕਰਦਾ।
ਲੈ ਤਾਇਆ ਜੀ, ਮੇਰਾ ਘਰ ਵਾਲਾ ਹੈ ਨਹੀਂ ਤਾਂ ਇਹਦਾ ਮਤਲਬ ਇਹ ਥੋੜ੍ਹੀ ਹੈ ਵੀ ਤੁਸੀਂ ਹੈਂ, ਉਹ ਬਾਹਰ ਗਿਆ ਹੋਇਆ ਗਾ, ਬਾਹਰਲੇ ਦੇਸ਼ ਗਿਆ, ਤਾਂ ਇਹਦਾ ਮਤਲਬ ਇਹ ਥੋੜ੍ਹੀ ਮੈਂ ਹਲਕੀ ਫਿਰਦੀ ਹਾਂ ਵੀ ਮੈਂ ਤੁਹਾਡੇ ਨਾਲ।
ਹਲਕੀ ਫਿਰ
ਉਹ ਤਾਂ ਪਿੰਡ 'ਚ ਗੱਲ ਉਡਾਤੀ ਉਹਨਾਂ ਨੇ ਵੀ ਉਹ ਬਾਹਰਲਿਆਂ ਦੇ ਗਿੱਲਾਂ ਦੇ ਇਹ ਕਾਲੇ ਨਾਲ ਹੈ, ਗਿੱਲਾਂ ਦੇ ਕਾਲੇ ਨਾਲ ਹੈ। ਮੈਂ ਕਿਸੇ ਕੁਸੇ ਨਾਲ ਹੈ ਨਹੀਂ, ਉਹ ਵੈਸੇ ਹੀ ਆਉਂਦਾ ਹੈਗਾ, ਉਹ ਵੀ ਤੁਹਾਡਾ ਪੁੱਤ ਭੇਜਦਾ ਉਹਨੂੰ ਵੀ ਕੋਈ ਤੇਰੀ ਭਾਬੀ ਨੂੰ ਪੁੱਛਿਆ ਕੋਈ ਕੰਮ ਕਾਰ, ਕੋਈ ਪਾਣੀ ਵੀ ਗੀਜ਼ਰ ਗੁਜਰ ਲਵਾਉਣਾ ਹੈ ਜਾਂ ਕੋਈ ਆਪਣੇ ਕੋਈ ਸਮਾਨ ਲਿਆਉਣਾ ਹੈ ਜਾਂ ਕੋਈ ਆਟਾ ਊਟਾ ਪਿਹਾਉਣਾ ਹੈਗਾ, ਉਹ ਭੇਜ ਦਿੰਦੇ ਆ।
ਉਹ ਤਾਂ ਲੋਕ ਹੀ ਇਹ ਲੋਕ ਗੱਲਾਂ ਕਰਦੇ ਨਾ, ਮੈਂ ਤਾਂ ਨੀ ਤੇਰੇ ਬਾਰੇ ਕੋਈ ਮਾੜਾ ਕਹਿੰਦਾ, ਮੈਨੂੰ ਤਾਂ ਪਤਾ ਤੂੰ ਨਹੀਂ ਹੋਏਂਗੀ ਉਹਨਾਂ ਦਾ। ਉਹ ਤਾਂ ਕਾਲਾ ਕੂਲਾ ਕੀ ਕਰ ਲੂਗਾ, ਉਹ ਤਾਂ ਕਾਲੇ ਤੇਲ ਵਾਲਾ ਉਹ।
ਮੈਂ ਤਾਂ ਤੁਹਾਨੂੰ ਦੱਸਾਂ ਨਾ, ਤੁਸੀਂ ਉਹਦੇ ਮਗਰ ਲੱਗ ਕੇ, ਲੋਕਾਂ ਦੇ ਪਿੰਡਾਂ ਦੇ ਵਾਲਿਆਂ ਦੇ ਮਗਰ ਲੱਗ ਕੇ ਤੁਸੀਂ ਮੈਨੂੰ ਤਾਂ ਹੀ ਸਿੱਧਾ ਕਹਿ ਤਾ ਵੀ ਤੇਰੀ ਦੁੱਧ ਵਾਲੀਆਂ ਥੈਲੀਆਂ ਮੇਰੇ ਹੱਥ 'ਚ ਫੜਾ ਦੇ।
ਹਾਂ, ਤੇ ਫਿਰ ਦੁੱਧ ਦੀਆਂ ਥੈਲੀਆਂ ਚ ਪੂਰੇ 10 ਜ਼ੀਰੋ ਫੈਟ ਹੋਊਗੀ ਨਾ, ਮੈਂ ਪੀ ਕੇ ਦੇਖਣੀਆਂ ਉਹਨਾਂ ਨੂੰ ਕਿਵੇਂ ਲੱਗਦੀਆਂ। ਤੂੰ ਕੌੜੀਆਂ, ਤੂੰ ਮੈਨੂੰ ਉਹ ਦੇਤਾ, ਮੈਨੂੰ ਤੂੰ ਗੱਚਕਾਂ ਫੜਾ ਗਈ, ਉਹ ਨੀ ਮੈਥੋਂ ਖਾਧੀਆਂ ਜਾਂਦੀਆਂ। ਤੂੰ ਰਿਓੜੀਆਂ ਫੜਾ ਗਈ, ਉਹ ਨੀ ਮੈਥੋਂ ਖਾਧੀਆਂ ਜਾਂਦੀਆਂ। ਪਿੰਨੀਆਂ ਫੜਾ ਗਈ, ਉਹ ਨੀ ਖਾਧੀਆਂ।
ਕੋਈ ਨੀ, ਫਿਰ ਮੈਂ ਆਉਣੀ ਆ ਤਾਇਆ ਜੀ, ਫਿਰ ਮੈਂ ਕੋਈ ਨੀ ਤੁਹਾਡੀ ਜਿਹੜੀ ਹੈਗੀ ਆ ਰੀਝ ਮੈਂ ਪੂਰੀ ਕਰ ਦੂੰਗੀ, ਪਰ ਤੁਹਾਨੂੰ ਵੀ ਮੈਂ ਘੋੜੀ ਬਣਾ ਕੇ ਪੂਰਾ ਚੀਕਾਂ ਕਢਾਉਣੀਆਂ ਪੈਣਗੀਆਂ, ਐਂ ਪੂਰਾ ਸਵਾਦ ਦੇਣਾ ਪਊ।
ਅੱਛਾ, ਇਹਦਾ ਮਤਲਬ ਤੂੰ ਕੀਤਾ ਨੀ ਕਿੰਨੇ ਚਿਰ ਦਾ ਹਨਾ?
ਤੁਸੀਂ ਨਾ ਵੀ ਮੇਰੀ ਮਛਲੀ ਦੇ ਉੱਤੇ ਉਹ ਗੁੱਲਾ ਹੈ ਨਾ ਘਸਾ ਘਸਾ ਕੇ ਫਿਰ ਹੌਲੀ ਹੌਲੀ ਵਾੜਨਾ, ਠੀਕ ਹੈ ਨਾ?
ਅੱਛਾ।
ਹਾਂ।
ਹੁਣ ਤੱਕ ਤਿਆਰ ਹੈ ਪੂਰੀ ਮੇਰੀ ਜਮਾਂ।
ਫਿਰ ਵੀ ਹਾਂ, ਤੇ ਵੀ ਮੇਰੀਆਂ ਐਂ ਲੱਤਾਂ ਚੌੜੀਆਂ ਕਰਕੇ, ਪੂਰਾ ਐਂ ਚੌੜੀ ਕਰਕੇ ਮਛਲੀ ਨੂੰ ਉੱਤੇ ਗੁੱਲਾ ਘਸਾ ਕੇ ਫਿਰ ਹੌਲੀ ਹੌਲੀ ਉਹ ਕਰਨਾ, ਵਿੱਚ ਵਾੜਨਾ ਗਾ।
ਅੱਛਾ।
ਹਾਂ, ਮੈਨੂੰ ਪਤਾ ਮੋਟਾ ਬਹੁਤ ਹੈ ਸੰਦ ਤੁਹਾਡਾ, ਮੈਂ ਵੇਖਿਆ ਸੀ ਇੱਕ ਵਾਰ।
ਤੂੰ ਕਦੋਂ ਦੇਖ ਲਿਆ?
ਤੁਸੀਂ ਨਹਾਈ ਨੀ ਜਾਂਦੇ ਸੀ ਤੇ ਬਾਹਰ ਏਦਾਂ ਵਧਾ ਰੱਖਿਆ ਸੀ ਤੇ ਏਦਾਂ ਕੱਢ ਰੱਖਿਆ ਸੀ ਲਾਲ ਲਾਲ।
ਅੱਛਾ, ਤੇ ਉਹ ਲਾਲ ਲਾਲ ਤੇਰੀ ਮਛਲੀ ਦੇ ਅੰਦਰ ਜਾਊਗਾ ਫਿਰ ਹੁਣ।
ਤੇ ਉਹ ਕਛਹਿਰੇ ਦੇ ਵਿੱਚ ਵੀ ਕੱਢ ਤਾਂ ਰੱਖਿਆ ਸੀ ਤੁਸੀਂ ਤਾਇਆ ਜੀ, ਤੁਸੀਂ ਆਪ ਹੀ ਤਾਂ ਮੈਨੂੰ ਥੋੜ੍ਹਾ ਜਿਹਾ ਗੇਟ ਖੁੱਲ੍ਹਾ ਚੱਕ ਕੇ ਤੇ ਆਏ ਘੁਮਾਉਂਦੇ ਨੀ ਸੀ ਉਹਨੂੰ।
ਹੂੰ।
ਤੇ ਫਿਰ ਮੈਂ ਵੇਖ ਲਿਆ ਸੀਗਾ।
ਅੱਛਾ ਜੀ। ਤੇ ਹੁਣ ਫਿਰ ਕਦੋਂ ਦਿੰਨੀ ਆ ਫਿਰ ਮੈਨੂੰ ਇਹ ਸਭ ਕੁਛ, ਤੇਰੀ ਅੰਦਰਲੀ ਗਰਮੀ ਕਦੋਂ ਮਿਲੂਗੀ?
ਹੂੰ। ਮੈਂ ਹੁਣੇ ਆਉਣੀ ਹੈਗੀ ਤੇ ਤੁਹਾਡੇ ਵਾਸਤੇ ਦੱਸੋ ਬਣਾ ਕੇ ਕੀ ਲਿਆਵਾਂ?
ਤੂੰ ਨਾ ਐਂ ਕਰ, ਤੂੰ ਗਾਜਰ ਪਾ ਬਣਾ ਕੇ ਲਿਆ ਮੇਰੇ ਵਾਸਤੇ ਤੂੰ।
ਗਾਜਰ ਪਾਕ ਤਾਂ ਬਣਿਆ ਪਿਆ ਹੈਗਾ ਆਪਣੇ, ਹੁਣ ਤਾਂ ਕਿੱਥੇ ਬਣਦਾ ਹੈਗਾ, ਬਣਿਆ ਪਿਆ ਹੈਗਾ। ਤੇ ਮੈਂ ਨਾ ਕੜਾਹ ਬਣਾ ਕੇ ਲਿਆਉਂਗੀ, ਉਹ ਮੇਰੀ ਮਛਲੀ ਤੇ ਲਾ ਕੇ ਚੱਟ ਕੇ ਤੱਤਾ ਤੱਤਾ ਰੱਖ ਕੇ ਨਾ ਤੱਤੀ ਤੱਤੀ ਮਛਲੀ ਤੇ ਚੱਟ ਕੇ ਫਿਰ ਗੁੱਲਾ ਫੇਰੂੰਗੀ।
ਹੂੰ। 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 ਅੱਛਾ।
ਹਾਂ।
ਯਾਨੀ ਗਿੱਲੀ ਹੋ ਜੂ ਨਾਲੇ ਹਨਾ?
ਹਾਂ, ਗਿੱਲੀ ਹੋ ਜੂਗੀ ਜਮਾਂ।
ਹੂੰ, ਚੱਲ ਚੰਗਾ ਫਿਰ।
ਤੂੰ ਉਦੋਂ ਤਾਈਂ ਉਹ ਕਰਨਾ ਹੈਗਾ, ਜਦੋਂ ਤਾਈਂ ਵੀ ਐਂ ਵੀ ਪਾਣੀ ਨਾ ਨਿਕਲ ਜੇ ਤੇ ਪਿਚਕਾਰੀ ਨਾ ਵੱਜੇ ਜ਼ੋਰ ਦੀ ਤੇਰੇ ਮੂੰਹ ਤੇ, ਕਿਉਂਕਿ ਬਾਹਲਾ ਟਾਈਮ ਹੋ ਗਿਆ।
ਹੂੰ।
ਹੂੰ।
ਅੱਛਾ ਜੀ।
ਹਾਂ ਤਾਇਆ ਜੀ, ਮੈਂ ਆਉਣੀ ਹੈ ਫਿਰ ਹੈਂ।
ਹੂੰ, ਚੰਗਾ ਆ ਜਾ।
ਤੁਸੀਂ ਰੱਖੋ ਫੋਨ, ਫਿਰ ਮੈਂ ਥੋੜ੍ਹੀ ਤਿਆਰੀ ਵੀ ਕਰਨੀ ਪਊਗੀ ਮੈਨੂੰ।
ਅੱਜ ਵਾਲ ਕੱਟਣੇ ਪੈਣਗੇ ਕਿ?
ਹਾਂ, ਵਾਲ ਵੂਲ ਵੀ ਕੱਟੂੰਗੀ ਮੈਂ, ਸਾਫ਼ ਸਫਾਈ ਕਰੂੰਗੀ ਤੇ ਮੈਂ ਕੁਛ ਬਣਾ ਕੇ ਵੀ ਤਾਂ ਲਿਆਉਂਗੀ।
ਚੱਲ ਆ ਜਾ, ਆ ਜਾ, ਆ ਜਾ ਫਿਰ।
ਠੀਕ।